ਹੁਣ ਪੂਰੀ ਤੋੜ ਲੱਗੀ ਹੋਈ ਹੈ ਹੁਣ ਇਸ ਟਾਈਮ?
ਨਹੀਂ, ਪੂਰੀ ਤਾਂ ਨਹੀਂ ਮੈਂ ਕਹਿ ਸਕਦਾ, ਜਾਣੀ ਕਿ ਮੈਨੂੰ ਖਿੱਚ ਪੈ ਰਹੀ ਹੈ, ਮੈਂ ਛੇਤੀ ਜਾਵਾਂ ਤੇ ਲਾਵਾਂ
ਮਤਲਬ ਸਰੀਰ ਮੰਗ ਰਿਹਾ, ਸਰੀਰ ਮੰਗ ਰਿਹਾ ਹੁਣ।
ਵੀ ਜਾਵਾਂ ਤੇ ਲਾਵਾਂ ਜਾਵਾਂ।
ਆਪਾਂ ਤੁਹਾਨੂੰ ਦਵਾਈ ਦਿੰਨੇ ਆ, ਪ੍ਰੋਡਕਟ ਦਿੰਨੇ ਆ, ਦਸ ਮਿੰਟ 'ਚ ਤੋੜ ਖਤਮ ਹੋ ਜੂਗੀ ਤੁਹਾਡੀ। ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਰਹੂਗੀ ਮਤਲਬ।
ਨਹੀਂ, ਜਿਵੇਂ ਨਸ਼ਾ ਇਹਦੇ ਹੈਗਾ ਹੈ ਅਜੇ ਵੀ।
ਇਸ ਨਹੀਂ, ਇਹਨੂੰ ਜਿਹੜਾ ਹੁਣ ਸਰੀਰ ਮੰਗ ਰਿਹਾ ਨਾ, ਦਸ ਤੋਂ ਪੰਦਰਾਂ ਮਿੰਟ 'ਚ ਖਤਮ ਹੋ ਜੂਗੀ।
ਕੋਈ ਕੋਈ ਚੱਕਰ ਨਹੀਂ। ਕਾਲੇ ਗੱਲ ਇਹ ਹਮੇਸ਼ਾ ਹੀ ਪਾਉਣੇ ਨੇ, ਟੀਸੀ ਨਹੀਂ ਲਾਉਣੀ ਇਹਦੀ।
ਚਾਰ ਚਮਚੇ, ਚਾਰ ਚਮਚੇ ਪਾਉਣੇ ਨੇ।
ਇੱਕ, ਦੋ, ਤਿੰਨ, ਚਾਰ, ਬਸ ਇੱਕ ਟਾਈਮ ਦੀ ਡੋਜ਼ ਹੈ। ਇਹ ਤਿੰਨ ਟਾਈਮ ਦੇਣੀ ਹੈ ਇੱਕ ਦਿਨ ਦੇ ਵਿੱਚ।
ਅੱਛਾ ਜੀ। ਹੂੰ, ਇੱਕ ਦਿਨ ਦੀ ਤਿੰਨ ਟਾਈਮ।
ਸੁਬਾਹ ਜਿੰਨੇ ਵਜੇ ਉੱਠ ਕੇ ਨਸ਼ਾ ਕਰਨ ਨੂੰ ਜੀ ਕਰਦਾ, ਉਦੋਂ ਅੱਧਾ ਘੰਟਾ ਪਹਿਲਾਂ ਇਹ ਲੈਣੀ, ਮੁੜ ਕੇ ਨਸ਼ੇ ਨੂੰ ਜੀ ਨਹੀਂ ਕਰਦਾ।
ਹੂੰ ਹੂੰ।
ਘੋਲ ਲੈ ਇਹਨੂੰ, ਲੈ ਕੇ ਰੱਬ ਦਾ ਨਾਮ ਕਹੇ, ਭਗਵਾਨ ਨੂੰ ਵੀ ਮੁੜ ਕੇ ਮੈਨੂੰ ਲੋੜ ਨਾ ਪਵੇ,
ਨਾ
ਨਾ ਮੈਨੂੰ ਗੰਦੇ ਨਸ਼ੇ ਦੀ ਲੋੜ ਨਾ ਪਵੇ। ਇੱਥੇ ਦੇ ਕੌੜਾ ਕੂੜਾ ਤਾਂ ਨਹੀਂ?
ਨਹੀਂ ਨਹੀਂ, ਬਿਲਕੁਲ ਓਕੇ।
ਜਿਹਨੂੰ ਕਿਸੇ ਨੂੰ ਦਹੀਂ ਦੇ ਵਿੱਚ ਦਿੰਦੇ ਹੋ, ਕਦੇ ਵੀ ਨੂਣ ਨਹੀਂ ਪਾਉਣਾ ਹੈਗਾ। ਮਿਸ਼ਰੀ ਪਾ ਸਕਦੇ ਹੋ, ਖੰਡ ਪਾ ਸਕਦੇ ਹੋ, ਨੂਣ ਨਹੀਂ ਪਾਉਣਾ।
ਮਿੱਠਾ ਪਾ ਸਕਦੇ ਹੋ।
ਲੋੜ ਨਹੀਂ ਪਾਉਣਾ, ਠੀਕ।
ਖੰਡ ਨਾਲੋਂ ਜਾਂ ਮਿ- ਮਿਸ਼ਰੀ ਪਾਓ, ਸ਼ੱਕਰ ਪਾ ਲਓ, ਹਨਾ।
ਠੀਕ ਹੈ।
ਖੰਡ ਤਾਂ ਬੇਕਾਰ ਚੀਜ਼ ਹੁੰਦੀ ਹੈ।
ਇਹ ਵੀ ਠੀਕ ਹੈ।
ਖੰਡ ਦਾ ਮੈਂ ਮਨਾ ਕਰਤਾ ਸੀ, ਮੈਂ ਕਿਹਾ ਨਹੀਂ ਪਾਉਣੀ।
ਹੂੰ।
ਨਾ ਤੁਹਾਡੇ ਸਾਹਮਣੇ ਆ ਨਾ ਬੰਦਾ, ਦਸ ਮਿੰਟ, ਦਸ ਮਿੰਟ,
ਕਿੰਨੇ ਮਿੰਟ ਹੋਏ ਨੇ ਲੈਤੇ ਨੂੰ?
ਆ ਬਸ ਦਸ ਮਿੰਟ ਹੋਏ ਜੀ।
ਦਸ ਮਿੰਟ ਪਹਿਲਾਂ ਇਹ
ਕਿੰਨੀ ਕੁ ਤੋੜ ਲੱਗੀ ਹੋਈ ਸੀ ਉਹ ਤੋਂ ਪਹਿਲਾਂ?
ਇਹ ਤੋਂ ਪਹਿਲਾਂ ਮੈਂ ਨਾ ਮੈਂ ਮਨ ਕਰਦਾ ਕੋਈ ਖਿੱਚ ਪੈਂਦੀ ਪਈ, ਕੀੜੀਆਂ ਕਰਲਾਉਂਦੀਆਂ ਸੀ ਵੀ ਚੱਲ ਘਰੇ ਨਸ਼ਾ ਕਰੀਏ, ਨਸ਼ਾ ਕਰੀਏ, ਜਿੱਦਾਂ ਕਿ ਖਿੱਚਦਾ ਬੰਦੇ ਨੂੰ ਤੇ ਉਵੇਂ ਸਰੀਰ ਮਤਲਬ ਹੋ ਗਿਆ ਇਹ ਮੇਰਾ। ਤੇ ਜਦੋਂ ਨੂੰ ਦਵਾਈ ਕੀਤੀ, ਉਹ ਦਸ ਮਿੰਟ ਬੈਠੇ ਆ, ਮੈਨੂੰ ਕੋਈ ਪਰਵਾਹ ਹੀ ਨਹੀਂ ਕਿਸੇ ਗੱਲ ਦੀ, ਭਲਾ ਸਾਰੀ ਰਾਤ ਵਿੱਚ ਭਾਈ ਰੱਖੋ।
ਐਨ ਓਕੇ, ਹੁਣ ਪਰਵਾਹ ਖਤਮ ਆ।
ਓਕੇ ਹੋ ਗਿਆ।
ਨਸ਼ਾ ਮੰਗਦਾ ਤਾਂ ਨਹੀਂ ਸਰੀਰ ਹੁਣ?
ਨਹੀਂ, ਸੈੱਟ ਹੋ ਗਿਆ।
ਇਸ ਲਈ ਸਰੂਰ ਵੀ ਨਾਲ ਆਇਆ ਉਹਦੇ ਲਈ ਤਾਕਤ ਆਈ ਕਿ ਸਰੂਰ ਵੀ ਨਾਲ ਆਉਂਦਾ ਇਹਦੇ?
ਹਾਂਜੀ। ਯਾਰ ਸਰੂਰ ਮਤਲਬ ਨਾ ਮੈਨੂੰ ਪਤਾ ਨਹੀਂ ਕਿਉਂ ਐ ਲੱਗੀ ਹੋਵੇ, ਅੰਦਰੋਂ ਖੁਸ਼ੀ ਜਿਹੀ ਫੀਲਿੰਗ ਆਈ ਜਾਂਦੀ ਹੈ। ਬਸ ਆਹ ਹੋ ਰਿਹਾ ਮੇਰੇ ਨਾਲ ਵੀ ਮੈਨੂੰ ਅੰਦਰੋਂ ਖੁਸ਼ੀ ਵਾਲੀ ਫੀਲਿੰਗ ਆਉਂਦੀ ਪਈ, ਮੈਂ ਖੁਸ਼ ਹੋ ਗਿਆ ਯਾਨੀ ਕਿ।
ਨੱਚਣ ਨੂੰ ਜੀ ਕਰਦਾ। ਇਹ ਹੈਪੀ ਹਾਰਮੋਨ ਸਾਰੇ ਐਕਟੀਵੇਟ ਕਰਦਾ।
ਖੁਸ਼ ਆ ਮਾਤਾ?
ਠੀਕ ਹੈ ਬੇਬੇ, ਇੱਕ ਮਹੀਨਾ ਲਗਾਤਾਰ ਦਵਾਈ ਦੇਣੀ ਹੈ, ਇਹ ਧਿਆਨ ਰੱਖ, ਇਹ ਤੇਰੀ ਜ਼ਿੰਮੇਵਾਰੀ ਹੈ।
ਇੱਕ ਮਹੀਨੇ ਦੀ ਟੱਲੀ ਵਰਗਾ ਹੋ ਜਾਊਗਾ।
ਇਹ ਹੁਣ ਤੂੰ ਜ਼ਿੰਮੇਵਾਰੀ ਬਣਦੀ ਹੈ।
ਮਹੀਨਾ ਇਹਨੂੰ ਸੁਸਾਇਟੀ ਤੋਂ ਬਚਾ ਕੇ ਰੱਖੀ।
ਹਾਂ, ਦੋ ਕੰਮ ਕਰਨੇ ਤੁਸੀਂ।
ਵੀਰ ਮੇਰੇ, ਬਹੁਤ ਵਧੀਆ ਦਵਾਈ ਆ। ਮੈਂ ਸਹੀ ਕਹਿੰਦਾ, ਮੈਂ ਬੜੀਆਂ ਦਵਾਈਆਂ ਖਾ ਕੇ ਵੇਖੀਆਂ, ਪਰ ਨਾ
ਵੀ ਮੈਂ ਸਕੂਲ ਜਾਂਦੀ ਹਾਂ।
ਆਹੋ।
ਆਹ ਦਵਾਈ ਇਹਦਾ ਅਲੱਗ ਹੀ ਚੀਜ਼ ਆ ਵੀ ਮਤਲਬ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ, ਜਿੱਦਾਂ
ਜਦੋਂ ਤੋੜਨ ਲੱਗੀ ਤਾਂ ਲੋੜ ਨਹੀਂ ਪੈਣੀ ਇਹਨੂੰ।
ਹਾਂ ਹਾਂ, ਉਵੇਂ ਹੋ ਜਾਣਾ।
ਨਵ ਜੰਮੇ ਬੱਚਾ ਨਹੀਂ ਹੁੰਦਾ ਗਾ ਹਨਾ, ਉਵੇਂ ਸਰੀਰ ਹੋ ਜਾਂਦਾ, ਯਾਨੀ ਕਿ ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਬੰਦਾ ਆਪੇ ਚੱਲ।
ਲੈ ਹੁਣ ਤੇਰਾ ਪੁੱਤ ਨਸ਼ਾ ਨਹੀਂ ਕਰਦਾ। ਇਹਨੂੰ ਲਗਾਤਾਰ ਦਵਾਈ ਦੇਣੀ ਤੁਹਾਡੀ ਜ਼ਿੰਮੇਵਾਰੀ ਹੈ। ਅਗਰ ਤੁਸੀਂ ਨਹੀਂ ਦਿੰਦੇ, ਫਿਰ ਸਾਡੀ ਕੋਈ ਗਰੰਟੀ।
ਠੀਕ ਹੈ।
ਅੱਜ
ਖਿਆਲ ਰੱਖੋ। ਚੰਗਾ
ਕੋਈ ਮੈਂ ਜ਼ਿੰਦਗੀ ਬਚਾਈ ਤੇ ਬਾਅਦ ਨਾ।
ਲਾਂਭਾ ਨਾ ਲੈਣਾ।